ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਸਰਬਜੀਤ ਤਲਵੰਡੀ ਮਲਕ। ਇੱਕ ਘਟਨਾ ਹੋ ਗਈ ਆਪਣੇ ਪਿੰਡ ਦੇ ਵਿੱਚ। ਤੁਸੀਂ ਜਾਣਦੇ ਹੋਵੋਗੇ ਭੁਪਿੰਦਰ ਸਿੰਘ ਵੜੈਚ ਨੂੰ, ਜੋ ਕਿ ਕਿਰਪਾਲ ਸਿੰਘ ਵੜੈਚ ਦੇ ਉਹਨਾਂ ਦੇ ਲੜਕੇ ਨੇਗੇ। ਸਰਕਾਰੀ ਐਲੀਮੈਂਟਰੀ ਸਕੂਲ ਆ ਜਿਹੜਾ ਛੋਟਾ, ਉਹਨਾਂ ਦੇ ਬੈਕ ਸਾਈਡ ਦੇ ਉੱਤੇ ਘਰ ਹੈਗਾ ਉਹਨਾਂ ਦਾ। ਤੇ ਉਹਨਾਂ ਦੀ ਮਿਸਿਜ ਨੇਗੇ, ਤੁਸੀਂ ਆਹ ਫੋਟੋ ਦੇਖ ਰਹੇ ਹੋਗੇ ਸਕਰੀਨ ਦੇ ਉੱਤੇ, ਸਿਮਰਜੀਤ ਕੌਰ, ਉਮਰ ਤਕਰੀਬਨ 45 ਦੇ ਲਾਗੇ ਤਾਗੇ ਹੈਗੀ ਆ ਤੇ 45 ਕੁ ਸਾਲ ਦੀ ਤੋਂ 50 ਦੇ ਵਿੱਚ ਉਮਰ ਆ ਉਹਨਾਂ ਦੀ। ਤੇ ਅੱਜ ਸਵੇਰੀ ਉਹ ਕਿਸੇ ਕਾਰਨ ਕਰਕੇ, ਕੋਈ ਦਿਮਾਗੀ ਪਰੇਸ਼ਾਨੀ ਕਰਕੇ ਨਾ ਅੱਜ ਸਵੇਰੇ ਉਹ ਜਿਹੜੇ ਆਪਣੇ ਘਰੋਂ ਚਲੇ ਗਏ ਨੇਗੇ। ਸਵੇਰੇ 6 ਕੁ ਵਜੇ, 5:45 ਵਜੇ ਗਏ ਨੇਗੇ ਉਹ ਆਪਣੇ ਘਰੋਂ ਤੇ ਹਜੇ ਤੱਕ ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਹੈਗਾ ਤੇ ਕਿੱਥੇ ਨੇ ਕਿੱਥੇ ਨਹੀਂ। ਅਸੀਂ ਵੀ ਕਾਫੀ ਸਰਚ ਵੀ ਕਰ ਲਈ, ਕਾਫੀ ਅਸੀਂ ਨੇ ਕੈਮਰੇ ਵਗੈਰਾ ਵੀ ਖੁਲ੍ਹਵਾ ਕੇ ਦੇਖੇ ਨੇ, ਪਰ ਹਜੇ ਤੱਕ ਸਾਨੂੰ ਕੁਝ ਨਹੀਂ ਪਤਾ ਲੱਗਿਆ ਵੀ ਉਹ ਕਿੱਧਰ ਗਏ ਨੇ ਕਿੱਧਰ ਨਹੀਂ। ਤਾਂ ਕਿਰਪਾ ਕਰਕੇ ਮੇਰੇ ਵੀਰ, ਤੁਹਾਨੂੰ ਇਹੀ ਬੇਨਤੀ ਹੈ ਵੀ ਤੁਸੀਂ ਆਹ ਜਿਹੜੀ ਫੋਟੋ ਚੱਲ ਰਹੀ ਹੈ ਸਕਰੀਨ ਦੇ ਉੱਪਰ, ਤੁਸੀਂ ਦੇਖੋ, ਜੇ ਇਹ ਤੁਹਾਨੂੰ ਕਿਤੇ ਵੀ ਮਿਲਦੇ ਨੇਗੇ ਤਾਂ ਆਹ ਨੀਚੇ ਨੰਬਰ ਹੈਗਾ ਵੀਰ ਜੀ, ਇਹ ਨੰਬਰਾਂ ਦੇ ਉੱਪਰ ਸੰਪਰਕ ਜ਼ਰੂਰ ਕਰੋ। ਤੇ ਕਿਉਂਕਿ ਪਿੱਛੋਂ ਪਰਿਵਾਰਕ ਮੈਂਬਰਾਂ ਨੂੰ ਬਹੁਤ ਜ਼ਿਆਦਾ ਫਿਕਰ ਹੋ ਰਿਹਾ ਹੈਗਾ, ਥੋੜ੍ਹਾ ਜਿਹਾ ਦਿਮਾਗੀ ਤੌਰ ਦੇ ਉੱਤੇ ਅਪਸੈਟ ਨੇਗੇ ਉਹ। ਤੇ ਹੱਥ ਜੋੜ ਕੇ ਬੇਨਤੀ ਹੈਗੀ, ਤਾਂ ਵੱਧ ਤੋਂ ਵੱਧ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਅੱਗੇ ਵੀ ਜਾ ਕੇ ਇਹ ਵੀਡੀਓ ਜਾਵੇ ਤੇ ਆਪਣੇ ਵੀਰ, ਆਪਣੀਆਂ ਭੈਣਾਂ ਜੋ ਵੀ ਵੀਡੀਓ ਦੇਖ ਰਹੇ ਨੇਗੇ, ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਤਾਂ ਜੋ ਜਿਹੜਾ ਜਲਦੀ ਸਿਮਰਜੀਤ ਕੌਰ ਨੂੰ ਜਲਦੀ ਲੱਭਿਆ ਜਾ ਸਕੇ। ਤੇ ਦੁਬਾਰੇ ਫੇਰ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਭੁਪਿੰਦਰ ਸਿੰਘ ਵੜੈਚ ਜੀ, ਜੋ ਕਿ ਸਰਕਾਰੀ ਸਕੂਲ ਦੇ ਲਾਗੇ ਤੇ ਸਰਕਾਰੀ ਸਕੂਲ ਦੇ ਕੋਲੇ ਘਰ ਆ ਉਹਨਾਂ ਦਾ, ਭੁਪਿੰਦਰ ਸਿੰਘ ਵੜੈਚ ਨੇਗੇ। ਉਹਨਾਂ ਦੇ ਪਿਤਾ ਦਾ ਨਾਮ ਕਿਰਪਾਲ ਸਿੰਘ ਆ ਜੀ, ਕਿਰਪਾਲ ਸਿੰਘ ਵੜੈਚ। ਤੇ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈਗੀ ਇਹਨਾਂ ਵਾਸਤੇ, ਇਹਨਾਂ ਦਾ ਨਾਮ ਸਿਮਰਜੀਤ ਕੌਰ ਆ ਜੀ, ਤਾਂ ਜ਼ਰੂਰ ਵੀਰ ਬਣ ਕੇ ਹੱਥ ਜੋੜ ਕੇ ਇਹੀ ਬੇਨਤੀ ਹੈਗੀ ਕਿ ਇਹਨਾਂ ਨੂੰ ਲੱਭਣ ਦੇ ਵਿੱਚ ਸਾਡਾ ਸਹਿਯੋਗ ਦਿਓ, ਸਾਡੀ ਮਦਦ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸਾਡੀ ਤੁਸੀਂ ਮਦਦ ਕਰ ਸਕਦੇ ਹੋ। ਕਿਸੇ ਨੂੰ ਵੀ ਪਤਾ ਲੱਗਦਾ ਤਾਂ ਥੱਲੇ ਨੰਬਰ ਚੱਲ ਰਹੇ ਨੇਗੇ, ਤਾਂ ਵੀਰ ਬਣ ਕੇ ਇਹ ਨੰਬਰਾਂ ਦੇ ਉੱਪਰ ਜਿਹੜਾ ਜ਼ਰੂਰ ਕੰਟੈਕਟ ਕਰਕੇ ਸਾਨੂੰ ਦੱਸੋ। ਜੇ ਕਿਸੇ ਨੂੰ ਵੀ ਪਤਾ ਲੱਗਦਾ ਵੀ ਇਹ ਕਿੱਥੇ ਨੇਗੇ, ਕਿੱਥੇ ਨਹੀਂ ਹੈਗੇ, ਤਾਂ ਵੀਰ ਬਣ ਕੇ ਸਾਨੂੰ ਦੱਸੋ ਜ਼ਰੂਰ। ਚੰਗਾ ਵੀਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।